ਹੈਲੋ।
ਪ੍ਰੋਫੈਸਰ ਸਾਹਿਬ ਬੋਲ ਰਹੇ ਹੋ ਜੀ?
ਹਾਂ, ਦੱਸੋ ਜੀ।
ਪ੍ਰੋਫੈਸਰ ਮਨਜੀਤ ਸਿੰਘ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪ੍ਰੋਫੈਸਰ ਸਾਹਿਬ, ਮੈਂ ਬਲਕਰਨ ਸਿੰਘ, ਪ੍ਰੈਸ ਰਿਪੋਰਟ ਪੰਜ ਪਾਣੀ ਨਿਊਜ਼ ਤੇ ਪੰਜਾਬੀ ਜਾਗਰਣ ਮਲੋਟ ਤੋਂ ਬੋਲ ਰਿਹਾ।
ਹਾਂਜੀ।
ਹਾਂ ਪ੍ਰੋਫੈਸਰ ਸਾਹਿਬ, ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਇਹ ਕੀ ਹੈ ਜੀ ਤੇ ਕਿਸਾਨ ਜਥੇਬੰਦੀਆਂ ਕਿਉਂ ਵਿਰੋਧ ਕਰ ਰਹੀਆਂ ਜੀ?
ਹੈ ਨਾ?
ਹਾਂਜੀ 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 ਹਾਂਜੀ।
ਹਾਂ, ਦੇਖੋ, ਜਿਹੜੀ ਇਹ ਲੈਂਡ ਪੂਲਿੰਗ ਦਾ ਸਾਰਾ ਸਿਲਸਿਲਾ ਚੱਲਿਆ ਆ, ਉਹਦੇ ਚ ਕਿਉਂ ਲੋਕਾਂ ਨੂੰ ਬਦਨੀਤੀ ਲੱਗ ਰਹੀ ਹੈ, ਸ਼ੱਕਾ ਸ਼ੰਕਾ ਹੋ ਰਿਹਾ ਸਾਰਿਆਂ ਨੂੰ, ਵਿਰੋਧੀ ਪਾਰਟੀਆਂ ਨੂੰ, ਕਿਸਾਨਾਂ ਨੂੰ, ਹੋਰ ਸਮਾਜ ਸੇਵੀਆਂ ਨੂੰ, ਈਵਨ ਇੱਕ ਹਿੱਸਾ ਜਰਨਲਿਸਟਾਂ ਨੂੰ ਵੀ ਲੱਗ ਰਿਹਾ।
ਹਾਂਜੀ ਸਰ, ਜੀ ਸਰ,
ਮੈਂ ਤੇ ਹੈਰਾਨ ਹਾਂ ਕਿ ਜਿਹੜੇ ਹਮੇਸ਼ਾ ਸਰਕਾਰੀ ਚਮਚੀ ਮਾਰਦੇ ਸੀਗੇ, ਉਹ ਵੀ ਕ੍ਰਿਟੀਕਲ ਹੋਏ ਬੈਠੇ ਕਈ ਜਰਨਲਿਸਟ।
ਜੀ ਸਰ।
ਕਾਰਨ ਤੁਸੀਂ ਸ਼ੁਰੂਆਤ ਹੀ ਜਿਸ ਤਰ੍ਹਾਂ ਹੋਈ ਹੈ, ਐਡਾ ਵੱਡਾ 65,000 ਏਕੜ ਦਾ ਅੱਜ ਖਬਰ ਆ ਗਈ ਹੈ ਕਿ ਉਹਨਾਂ ਨੇ ਨੋਟਿਸ ਜਾਰੀ ਕਰਤੇ।
ਹਾਂਜੀ,
ਥੋੜੀ ਹੁੰਦੀ ਆ, ਇੱਕ ਏਕੜ ਦੇ ਨਾਲ ਹੀ ਇੱਥੇ ਸਾਰਾ ਪੰਜਾਬ ਹਿੱਲ ਜਾਂਦਾ ਲੋਕਾਂ ਦੀਆਂ, ਹਨਾ? ਤੇ ਤੁਸੀਂ 65,000 ਏਕੜ ਦੀ ਕੋਈ ਉਹ ਵੇਚ ਨਹੀਂ ਸਕਦਾ, ਲਾਲ ਉੱਥੇ ਨਿਸ਼ਾਨ ਲੱਗ ਗਿਆ ਜਮਾਬੰਦੀਆਂ ਦੇ ਉੱਤੇ, ਤੇ ਤੁਸੀਂ ਕੋਈ ਉੱਤੇ ਕਰਜ਼ਾ ਨਹੀਂ ਲੈ ਸਕਦੇ, ਮੌਰਟਗੇਜ ਨਹੀਂ ਕਰ ਸਕਦੇ। ਇਹਦਾ ਮਤਲਬ ਸਰਕਾਰ ਨੇ ਆਪਣੀ ਮਨਮਰਜ਼ੀ ਨਾਲ ਇੱਕ ਕੋਈ ਤੈਅਸ਼ੁਦਾ ਪਲੈਨਿੰਗ ਜਾਂ ਤੁਸੀਂ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕਰਤਾ।
ਹਾਂਜੀ ਸਰ।
ਔਰ ਸ਼ੁਰੂਆਤ ਦੇਖੋ ਹੈ ਕਿ ਐਕਟ ਦੇ ਮੁਤਾਬਕ ਇਹੋ ਜਿਹੀ ਕਮੇਟੀ ਜਿਹਨੇ ਸਾਰਾ ਐਕੁਜੀਸ਼ਨ ਕਰਨੀ ਆ, ਉਹਦਾ ਚੀਫ ਮਿਨਿਸਟਰ ਜਿਹੜਾ ਉਹ ਚੇਅਰਮੈਨ ਹੋਣਾ ਚਾਹੀਦਾ, ਤੇ ਜਿਹੜਾ ਕੰਸਰਨਡ ਮਿਨਿਸਟਰ ਆ ਅਰਬਨ ਡਿਵੈਲਪਮੈਂਟ ਦਾ, ਉਹ ਉਹਦਾ ਡਿਪਟੀ ਚੇਅਰਮੈਨ ਹੋਣਾ ਚਾਹੀਦਾ।
ਹਾਂਜੀ ਸਰ।
ਉਹ ਪਰਾਂ ਹੋ ਗਏ। ਦਿੱਲੀ ਵਾਲਿਆਂ ਨੇ ਸਾਰੇ ਆਪਣੇ ਬੰਦੇ ਚੀਫ ਸੈਕਟਰੀ ਨੂੰ ਚੇਅਰਮੈਨ ਬਣਾ ਕੇ ਕਾਨੂੰਨ ਤੋਂ ਬਾਹਰ ਜਾ ਕੇ ਪਹਿਲਾਂ ਤੇ ਇਹ ਕਮੇਟੀ ਬਣਾਈ। ਸਭ ਤੋਂ ਵੱਧ ਤੇ ਸ਼ੱਕ ਉੱਥੋਂ ਹੋ ਰਹੇ ਆ।
ਹਾਂਜੀ ਸਰ।
ਕਿ ਇਹ ਹੋਇਆ ਕਿੱਦਾਂ।
ਹਾਂਜੀ ਸਰ।
ਤੇ ਸਰਕਾਰ ਨੂੰ ਤੇ ਸਾਫ਼ ਸੁਥਰਾ ਤੌਰ ਤੇ ਦੱਸ ਦੇਣਾ ਚਾਹੀਦਾ ਸੀਗਾ ਵੀ ਸਾਡੇ ਵੱਸ ਦੀ ਨਹੀਂ ਗੱਲ, ਸਗੋਂ ਉਹ ਇਸ ਨੂੰ ਡਿਫੈਂਡ ਕਰ ਰਹੇ ਆ। ਜੇ ਐਡੀ ਵੱਡੀ ਕੋਈ ਪਾਲਿਸੀ ਲਿਆਉਣੀ ਆ, ਪਹਿਲਾਂ ਉਹਦਾ ਡਰਾਫਟ, ਸਾਰੀ ਪਲੈਨਿੰਗ ਕਿੱਦਾਂ ਹੋਇਆ, ਕਿੱਥੇ ਕੀ ਕਰਨਾ, ਕਿਹੋ ਜਿਹੇ ਘਰ ਬਣਨੇ ਆ, ਉਹਦਾ ਸਮਾਜਿਕ ਤੌਰ ਤੇ ਕੀ ਅਸਰ ਹੋਊਗਾ, ਉੱਥੇ ਵਿਕਾਸ ਤੇ ਕੀ ਅਸਰ ਹੋਊਗਾ, ਕਿੱਥੋਂ ਪੈਸੇ ਆਉਣਗੇ, ਇਹ ਸਾਰਾ ਇੱਕ ਬਲੂ ਪ੍ਰਿੰਟ ਸਰਕਾਰ ਵੱਲੋਂ ਖੋਜਬੀਨ 6 ਮਹੀਨੇ ਸਾਲ ਚ ਕਰਕੇ ਲੋਕਾਂ 'ਚ ਜਾਰੀ ਕਰਨਾ ਚਾਹੀਦਾ ਸੀ ਤੇ ਵਿਧਾਨ ਸਭਾ 'ਚ ਡਿਸਕਸ ਕਰਨਾ ਚਾਹੀਦਾ ਸੀ, ਤੇ ਕਿਸਾਨਾਂ ਦੇ ਲੀਡਰਾਂ ਨਾਲ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਲੈਣੀਆਂ, ਉਹ ਉੱਥੋਂ ਦੀਆਂ ਪੰਚਾਇਤਾਂ ਨਾਲ ਡਿਸਕਸ ਕਰਨਾ ਚਾਹੀਦਾ ਸੀ। ਉਦੋਂ ਬਾਅਦ ਕੋਈ ਪਾਲਿਸੀ ਇਹੋ ਜਿਹੀ ਆਉਣੀ ਚਾਹੀਦੀ ਸੀ।
ਹਾਂਜੀ ਸਰ।
ਇਹੋ ਜਿਹਾ ਤੇ ਕੁਝ ਹੋਇਆ ਹੀ ਨਹੀਂ।
ਹਾਂਜੀ ਸਰ।
ਤੇ ਇਸ ਕਰਕੇ ਲੋਕ ਤੇ ਸ਼ੱਕ ਕਰਨਗੇ ਹੀ ਨਾ ਵੀ ਇਹ ਅਚਾਨਕ ਤੁਸੀਂ ਅਨਾਉਂਸ ਕਰ ਰਹੇ ਆ ਆਪਣੀ ਮਰਜ਼ੀ ਨਾਲ, ਕਦੀ ਕਹਿੰਦੇ 30,000 ਰੁਪਈਆ ਮਹੀਨਾ ਨਾ ਸੌਰੀ ਸਾਲ ਦਾ ਏਕੜ ਦਾ ਮੁਆਵਜ਼ਾ ਦੇਵਾਂਗੇ, ਫਿਰ ਤੁਸੀਂ ਕਹਿ ਤਾ 50,000 ਦੇਵਾਂਗੇ, ਹੁਣ ਕਹੇ ਤਾਂ ਕਿ ਜਦੋਂ ਅਸੀਂ ਐਕਵਾਇਰ ਕਰ ਲਾਂਗੇ ਤੇ ਉਦੋਂ ਅਸੀਂ ਲੱਖ ਦੇ ਦਿਆਂਗੇ। ਮਤਲਬ ਇਹ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਚੱਲੇ ਹੋਏ ਆ। ਇੱਕ ਤੇ ਬੋਲੀ ਲਾਈ ਹੋਈ ਆ ਵੀ ਅੱਜ ਬੋਲੀ ਚੜ੍ਹ ਗਈ, 2 ਹੋ ਗਿਆ ਜੀ, ਕੱਲ੍ਹ ਨੂੰ ਕਹਿ ਲੈਣ ਅਸੀਂ 5 ਲੱਖ ਦੇ ਦਾਂਗੇ। ਮਤਲਬ ਇਹ ਆ ਕਿ ਜ਼ਮੀਨ ਸਾਨੂੰ ਫੜਾਓ, ਫਿਰ ਸਾਡੀ ਚਾਲ ਦੇਖ ਲਿਓ।
ਹਾਂਜੀ ਸਰ।
ਦੂਜੀ ਗੱਲ ਉਹ ਇਹ ਆਰਗੂਮੈਂਟ ਕਰ ਰਿਹਾ ਜੀ, ਪਹਿਲਾਂ ਬਿਲਡਰ ਜਿਹੜੇ ਆ, ਰੀਅਲਟਰਸ, ਉਹ ਲੁੱਟ ਕਰ ਰਹੇ ਸੀ ਕਿਸਾਨਾਂ ਦੀ ਜ਼ਮੀਨ ਦੀ, ਸਸਤੇ ਭਾਅ ਖਰੀਦ ਕੇ ਪੈਸੇ ਬਣਾ ਕੇ ਮਹਿੰਗਾ ਵੇਚ ਰਹੇ ਸੀ।
ਹਾਂਜੀ ਸਰ।
ਅਸੀਂ ਉਹ ਬਚਾਉਣ ਲਈ ਆਏ ਆ, ਇਹ ਕਹਿ ਰਹੇ ਆ।
ਹਾਂਜੀ ਸਰ।
ਭਾਈ ਤੁਸੀਂ ਜਿਹੜੇ ਆ ਰੀਅਲਟਰ ਦਾ ਤੇ ਇੱਕ ਪੱਕਾ ਐਡਰੈਸ, ਪੱਕਾ ਥਾਂ ਪਤਾ ਕੋਈ ਹੋਊਗਾ, ਹੈ ਨਾ? ਲੋਕ ਉਹਨਾਂ ਨਾਲ ਕੰਟਰੈਕਟ ਆ, ਲੀਗਲੀ ਬਾਉਂਡ ਹੋਣਗੇ। ਤੁਸੀਂ ਅੱਜ ਹੈਗੇ ਆ ਸਰਕਾਰ, ਕੱਲ੍ਹ ਨਹੀਂ ਹੋਈ ਤੇ ਕਿਹਦੀ ਮਾਂ ਨੂੰ ਮਾਸੀ ਕਹਿਣਗੇ ਕਿਸਾਨ?
ਜੀ ਸਰ।
ਤੁਸੀਂ ਜ਼ਮੀਨਾਂ ਤੁਹਾਨੂੰ ਫੜਾ ਗਏ, ਤੁਸੀਂ ਚਲੇ ਗਏ ਦਿੱਲੀ, ਉਹ ਮਾਲੀਏ ਵਿਜੇ ਮਾਲੀਏ ਵਾਂਗੂ ਕੋਈ ਇੰਗਲੈਂਡ ਭੱਜ ਗਿਆ, ਕੋਈ ਆਸਟ੍ਰੇਲੀਆ ਭੱਜ ਗਿਆ।
ਹਾਂਜੀ ਸਰ।
ਤੇ ਇਹ ਕਿੱਥੇ ਜਾਣਗੇ? ਇਸ ਲਈ ਇਹ ਸਾਰਾ ਜਿਹੜਾ ਰੌਲਾ ਜ਼ਿਆਦਾ ਸ਼ੰਕੇ ਦੀ ਨਿਗਾਹ ਦੇ ਵਿੱਚ ਆ ਗਿਆ, ਜਿਹੜਾ ਕਿ ਮੈਂ ਵੀ ਸਹਿਮਤ ਹਾਂ ਕਿ ਇਹ ਕਾਫੀ ਵੱਡਾ ਇੱਕ ਕੋਈ ਸਕੈਂਡਲ ਦਿੱਲੀ ਵਾਲੀ ਜਿਹੜੇ ਕੇਜਰੀਵਾਲ ਤੇ ਉਹਨਾਂ ਦੇ ਲੀਡਰਾਂ ਨੇ ਪੰਜਾਬ ਦੇ ਪ੍ਰਤੀ ਕੋਈ ਇਹੋ ਜਿਹੀ ਪਾਲਿਸੀ ਤਿਆਰ ਕੀਤੀ ਹੈ ਜਿਹਦੇ 'ਚ ਉਹ ਖੁਦ ਡਾਇਰੈਕਟ ਸ਼ਾਮਲ ਹੈਗੇ ਆ।
ਹਾਂਜੀ ਸਰ।
ਉਸ ਕਰਕੇ ਪੰਜਾਬ ਦੇ ਕਿਸਾਨਾਂ ਲਈ ਇਹ ਨਾ ਤੇ ਭਰੋਸਾ ਬਣ ਰਿਹਾ, ਨਾ ਹਿੰਮਤ ਪੈ ਰਹੀ ਹੈ ਕਿ ਉਹ ਇਸ ਪਾਸੇ ਨੂੰ ਆਪਣੇ ਕਦਮ ਅੱਗੇ ਵਧਾਉਣ।
ਜੀ ਸਰ। ਸਰ, ਇਹ 2013 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਨੇ ਵੀ ਇਹ ਸ਼ੁਰੂ ਕੀਤੀ ਸੀ ਪਾਲਿਸੀ। ਇਹ ਕਹਿੰਦੇ ਵੀ ਅਸੀਂ ਉਹਦੇ ਵਿੱਚ ਮਤਲਬ ਕੁਝ ਸੋਧ ਕਰਕੇ ਵੀ ਉਹਨੂੰ ਅੱਗੇ ਵਧਾ ਰਹੇ ਆ, ਜਦੋਂ ਉਦੋਂ ਇਹਨਾਂ ਨੇ ਨਵਾਂ ਚੰਡੀਗੜ੍ਹ ਬਣਾਉਣ ਦੀ ਕੀਤੀ ਸੀ।
ਤੇ ਹਾਂਜੀ, ਕਰੋ ਗੱਲ।
ਹਾਂਜੀ ਸਰ, ਤੇ ਇਹ ਤਾਂ ਮਤਲਬ ਉਹਨਾਂ ਦੇ ਵਿੱਚ ਕੁਛ ਇਹ ਪਾਲਿਸੀ ਤਾਂ ਫਿਰ ਉਹਨਾਂ ਦੀ ਹੈ ਜੀ 2013 ਦੀ।
ਦੇਖੋ, ਜੇ ਉਹਨਾਂ ਨੇ ਕੀਤੀ ਹੈ ਉਦੋਂ ਕਿਉਂ ਨਹੀਂ ਰੌਲਾ ਪਿਆ? ਉਦੋਂ ਇਹ ਵੀ ਤੇ ਹਾਂ, ਉਦੋਂ ਇਹ ਮਤਲਬ 2013 ਦੀ ਆਈ ਪਾਲਿਸੀ।
ਹਾਂਜੀ।
ਤਾਂ ਇਹ ਜਿਹੜੀ ਜਿਨ੍ਹਾਂ ਨੇ ਆ ਜਿਹੜੇ ਕੰਸਰਨਡ ਸੈਕਟਰਸ ਹੈਗੇ ਆ, ਪਹਿਲੀ ਗੱਲ ਉਹਨਾਂ ਨੇ ਇਸ ਗੱਲ ਤੋਂ ਲਰਨ ਕੀਤਾ ਆ।
ਹਾਂਜੀ।
ਇਹ ਜਿਨ੍ਹਾਂ ਨੇ ਪੈਸੇ ਉਸ ਪਾਲਿਸੀ ਦੇ ਤਹਿਤ ਦਿੱਤੇ ਆ, ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਦਿੱਤੀਆਂ, ਉਹ ਲੋਕ ਇਸ ਵੇਲੇ ਮਾਰੇ ਮਾਰੇ ਫਿਰ ਰਹੇ ਆ।
ਹਾਂਜੀ, ਹਾਂਜੀ ਸਰ।
ਉਹਨਾਂ ਕੋਈ ਉਹ ਬਹੁਤ ਕਾਮਯਾਬ ਪਾਲਿਸੀਆਂ ਨਹੀਂ ਹੋਈਆਂ।
ਹਾਂਜੀ।
ਇੱਥੇ ਆ ਹੁਣੇ ਮੁੰਡਾ ਇੱਕ ਸਤਨਾਮ ਸਿੰਘ ਦਾਊ ਆ, ਦਾਊ ਪਿੰਡ ਆ ਨਾਲ ਮੋਹਾਲੀ ਦਾ, ਜਿਹੜੇ ਕਿ ਇਹਨਾਂ ਕੇਸਾਂ ਦੇ ਵਿੱਚ ਉਹ ਬਹੁਤ ਕੇਸ ਕੋਰਟਾਂ 'ਚ ਵੀ ਚੱਲ ਰਹੇ, ਸਾਰੀ ਡਿਟੇਲ ਉਹਨੇ ਪੌਣਾ ਘੰਟਾ ਮੀਡੀਆ ਦੇ ਵਿੱਚ ਪਾਈ ਹੈ, ਸੋਸ਼ਲ ਮੀਡੀਆ ਦੇ ਵਿੱਚ। ਇੱਕ ਰਤਨ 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 ਹੈ, ਟਾਕ ਵਿਦ ਰਤਨ, ਉਹ ਤੁਸੀਂ ਜਾਣਦੇ ਹੋ।
ਰਤਨ, ਹਾਂ, ਧਾਲੀਵਾਲ ਜੀ ਉਹ।
ਹਾਂ, ਧਾਲੀਵਾਲ। ਉਹਦੇ ਨਾਲ ਉਹਨੇ ਲੰਬੀ ਪੂਰੀ ਪੌਣੇ ਘੰਟੇ ਦੀ ਕਿ ਸ਼ਾਇਦ 50 ਮਿੰਟ ਦੀ ਇੱਕ ਵੀਡੀਓ ਪਾਈ ਕਿ ਕਿਵੇਂ ਵਿੱਚੇ IPS ਅਫਸਰ, ਵਿੱਚੇ IAS ਅਫਸਰ, ਵਿੱਚੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਅਫਸਰ ਤੇ ਪੋਲੀਟੀਸ਼ੀਅਨ ਤੇ ਸਭ ਤੋਂ ਅੱਗੇ, ਇਹ ਰਲ ਮਿਲ ਕੇ ਵੱਡੇ ਪੱਧਰ ਤੇ ਉੱਥੋਂ ਜ਼ਮੀਨਾਂ ਜਿਹੜੀਆਂ ਸੱਜੇ ਖੱਬੇ ਕਰ ਗਏ ਆ।
ਸਰ, ਸਰਕਾਰ ਇਹ ਕਹਿੰਦੀ ਹੈ ਵੀ 164 ਪਿੰਡਾਂ ਦੇ ਕਿਸਾਨ ਅਸੀਂ ਬੁਲਾ ਕੇ ਉਹਨਾਂ ਤੋਂ ਸਹਿਮਤੀ ਲਈ ਹੈ।
ਉਹ ਕਿੱਥੇ ਆ? ਕਿੱਥੇ ਆ ਸਹਿਮਤੀ? ਇਹ ਤੇ ਪੰਚਾਇਤਾਂ ਕਹਿ ਰਹੇ ਆ, ਤੇ ਪੰਚਾਇਤਾਂ ਦੀ ਜ਼ਮੀਨ ਲੈਣੀ ਆ, ਕਿਸਾਨਾਂ ਨੇ ਕਿੱਥੇ ਦਿੱਤੀ ਆ? ਦੱਸਣ ਨਾ।
ਹਾਂਜੀ।
ਇਹਨਾਂ ਨੇ ਪਹਿਲਾਂ ਜੇ ਸਹਿਮਤੀ ਦਿੱਤੀ ਹੈ ਤੇ ਫਿਰ ਨੋਟੀਫਿਕੇਸ਼ਨ ਕਰਦੇ, ਫਿਰ ਕਿਸੇ ਨੂੰ ਕੀ ਆਬਜੈਕਸ਼ਨ ਆ?
ਹਾਂਜੀ।
ਹੈ ਨਾ, ਤੁਸੀਂ ਹੁਣ ਕਹਿ ਰਹੇ ਆ, ਜਦੋਂ ਰੌਲਾ ਪੈ ਗਿਆ ਹੁਣ ਕਹਿ ਰਹੇ ਆ ਸਾਨੂੰ 164 ਪੰਚਾਇਤਾਂ ਤੇ ਸਾਰੀਆਂ ਇਹਨਾਂ ਦੇ ਨਾਲ ਹੋਣਗੀਆਂ, ਕਿਉਂਕਿ ਇਹਨਾਂ ਦੇ ਦਬਾਅ ਥੱਲੇ ਹੁੰਦੀਆਂ ਆ। ਉਹਨਾਂ ਤੋਂ ਜੇ ਲਿਖਤੀ ਲੈ ਵੀ ਲਿਆ ਹੋਊ ਤੇ ਜ਼ਮੀਨ ਪੰਚਾਇਤਾਂ ਦੀ ਲੈਣੀ ਹੈ ਕਿ ਲੋਕਾਂ ਦੀ ਲੈਣੀ ਹੈ?
ਹਾਂਜੀ ਸਰ।
ਇਹ ਸਾਰਾ ਉਹ ਗਪੌੜ ਸੰਖਿਆ ਜੀ।
ਕਿਸਾਨ ਨੂੰ 1 ਏਕੜ ਪਿੱਛੇ 1000 ਗਜ ਦਾ ਪਲਾਟ ਦੇ ਰਹੇ ਆ, 1 ਲੱਖ ਰੁਪਈਆ ਠੇਕਾ ਦੇ ਰਹੇ ਆ, ਸਰਕਾਰ ਕਹਿੰਦੀ ਹੈ ਜੀ ਇਹ।
ਉਹ ਸਾਰਾ ਆ ਗਿਆ, ਬਾਰ-ਬਾਰ ਚਰਚਾ ਹੋ ਗਈ ਆ। ਕੋਈ ਇਹਨਾਂ ਨੂੰ ਜਾ ਕੇ ਕਹਿਣ ਗਿਆ ਸੀਗਾ?
ਹਾਂਜੀ।
ਕੋਈ ਕਹਿਣ ਗਿਆ ਸੀਗਾ ਵੀ ਸਾਡੀ ਜ਼ਮੀਨ ਲੈ ਲਓ?
ਹਾਂਜੀ।
ਇਹਨਾਂ ਸਾਨੂੰ ਇਹ ਦੱਸਣ ਵੀ ਜ਼ਮੀਨਾਂ ਲੈ ਲਈਆਂ, ਉੱਥੇ ਕਰਨਾ ਕੀ ਆ?
ਹਾਂਜੀ।
ਕੌਣ ਜ਼ਿੰਮੇਵਾਰ ਹੋਊਗਾ, ਕੌਣ ਪੈਸੇ ਦਊਗਾ, ਕੱਲ ਨੂੰ ਕੋਈ ਭੱਜ ਗਿਆ ਠੇਕੇਦਾਰ, ਠੇਕੇਦਾਰ ਉੱਥੇ ਹੋਣਗੇ ਕਿ ਨਹੀਂ ਹੋਣਗੇ, ਕੌਣ ਰੀਅਲਟਰ ਹੋਣਗੇ ਜਿਹੜਾ ਬਣਾਊ, ਸਰਕਾਰ ਕੋਲ ਪੈਸਾ ਕਿੱਥੇ ਆ ਤਨਖਾਹਾਂ ਦੇਣ ਦਾ? PRTC ਤੇ ਅੱਜ ਮੁਜ਼ਾਹਰਾ ਕਰ ਰਹੇ, 2 ਮਹੀਨੇ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਉਹਨਾਂ ਨੂੰ, ਉਹ ਉੱਥੇ ਹੜਤਾਲ ਕਰੀ ਬੈਠੇ, ਪੁਤਲੇ ਫੂਕ ਰਹੇ ਆ। ਤੁਹਾਡੇ ਕੋਲ ਤੁਸੀਂ ਜਿਹੜੇ ਪਹਿਲਾਂ 16,000 ਤੋਂ 20,000 ਕਰੋੜ ਰੁਪਈਆ ਪਰ ਸਾਲ ਪਹਿਲੀਆਂ ਸਰਕਾਰਾਂ ਲੈਂਦੀਆਂ ਸੀ, ਤੁਸੀਂ ਚੱਕ ਕੇ ਉਹਨੂੰ 35,000 ਫਿਰ 40,000 ਕਰੋੜ ਤੱਕ ਪਹੁੰਚਾਤਾ ਸਾਲ ਦਾ।
ਹਾਂਜੀ ਸਰ।
ਕਰਜ਼ਾ। ਤੇ ਜਦੋਂ ਤੁਸੀਂ ਐਡੇ ਵੱਡੇ ਪੱਧਰ ਤੇ ਸੂਬੇ ਨੂੰ ਹੋਰ ਕਰਜ਼ਾਈ ਕਰੀ ਜਾਂਦੇ ਆ, ਤੇ ਜਿੱਦਣ ਤੁਸੀਂ ਜਾਣਾ, ਸਾਡਾ ਐਸਟੀਮੇਟ ਹੈ ਕਿ 4.5 ਲੱਖ ਕਰੋੜ ਦਾ ਕਰਜ਼ਾ ਸੂਬੇ ਤੇ ਹੋਊਗਾ, ਯਾਨੀ ਪੰਜਾਬ ਨੂੰ ਐਨ ਤਬਾਹ ਕਰਕੇ ਨਿਕਲਣਗੇ।
ਹਾਂਜੀ ਸਰ,
ਤੇ ਤੁਹਾਡੇ ਪੱਲੇ ਜਦ ਕੁਛ ਨਹੀਂ, ਤੇ ਤੁਸੀਂ ਇਹੋ ਜਿਹੀਆਂ ਸਕੀਮਾਂ ਲਿਆ ਕੇ ਉਹਦੇ 'ਚ ਉਹਦੀ ਇਨਵੈਸਟਮੈਂਟ, ਇਨਫਰਾਸਟ੍ਰਕਚਰ ਡਿਵੈਲਪਮੈਂਟ ਕਿੱਥੋਂ ਕਰੋਗੇ ਤੁਸੀਂ? ਇਹ ਤੇ ਗਾਂਹ ਦੇ ਤੁਸੀਂ ਸੁਪਨੇ ਦਿਖਾ ਰਹੇ ਆ ਨਾ, ਮੰਗੇਰੀ ਰਾਮ ਦੇ ਹਸੀਨ ਸੁਪਨੇ।
ਹਾਂਜੀ ਸਰ।
ਅਸੀਂ ਤੁਹਾਨੂੰ ਇੰਜ ਦਿਆਂਗੇ, ਅਸੀਂ ਤੁਹਾਨੂੰ ਵੀ ਮਤਲਬ ਅਜੇ ਅੰਬ ਦੀ ਗੂਟੀ ਹੱਥ 'ਚ ਫੜੀ ਫਿਰਦੇ ਆ ਤੇ ਅੰਬਾਂ ਦੇ ਭਾਅ ਜਿਹੜੇ ਮੰਡੀ ਦੇ ਵਿੱਚ ਡਿਸਕਸ ਹੋ ਰਹੇ ਆ।
ਅੰਬਾਂ ਦੀ ਗੁੱਟੀ ਫੜ ਕੇ ਨਾ ਰੂੜੀ ਤੋਂ ਚੁੱਕ ਕੇ ਤੇ ਅੰਬਾਂ ਦੇ ਭਾਅ ਜਿਹੜੇ ਆ ਉਹ ਵੀ ਅਸੀਂ ਇੰਨੇ ਅੰਬ ਲੱਗਣਗੇ ਸ਼ੇਖ ਚਿੱਲੀ।
ਹਾਂਜੀ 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 ਸਰ।
ਉਹ ਸਾਰੀ ਇਹਨਾਂ ਦੀ ਸਟੋਰੀ ਹੈਗੀ ਆ। ਇਹ ਲੋਕੀ ਮੇਰਾ ਖਿਆਲ ਬੜੇ ਸਤਰਕ ਆ। ਮੈਂ ਇੱਕ ਹੋਰ ਗੱਲ ਕਹਿਣੀ ਆ, ਹੈਨਾ?
ਹਾਂਜੀ ਸਰ।
ਜੇ ਇਹ ਇੰਨੇ ਪਾਰਦਰਸ਼ਤਾ ਦੇ ਨਾਲ ਸੱਚੀ ਮੁੱਚੀ ਕਿਸਾਨਾਂ ਦਾ ਫਾਇਦਾ ਕਰਨਾ ਚਾਹੁੰਦੇ ਆ, ਆਹ 18 ਤਰੀਕ ਨੂੰ ਕਿਸਾਨ ਭਵਨ ਦੇ ਵਿੱਚ SKM ਸਾਰੇ ਵੱਡੇ ਲੀਡਰ ਕਿਸਾਨਾਂ ਨੇ ਇੱਕ ਇਕੱਠ ਕੀਤਾ ਇਹਨਾਂ ਨੂੰ ਅਮਨ ਅਰੋੜੇ ਨੂੰ ਸਾਰਿਆਂ ਨੂੰ ਉੱਥੇ ਬੁਲਾਇਆ ਗਿਆ।
ਹਾਂਜੀ ਸਰ। ਕੀਤਾ ਸਰ। ਹਾਂਜੀ ਸਰ।
ਸਾਰੀਆਂ ਪਾਰਟੀਆਂ ਆਈਆਂ, ਮੈਂ ਵੀ ਉੱਥੇ ਸੀਗਾ।
ਅੱਛਾ ਸਰ।
ਇਹ ਨਹੀਂ ਆਏ।
ਅੱਛਾ ਸਰ।
ਇਹ ਭੱਜੇ ਕਿਉਂ ਆ?
ਜੀ ਸਰ।
ਜਾ ਕੇ ਦੱਸਦੇ ਨਾ ਕਿਸਾਨਾਂ ਦਾ ਕੀ ਕੀ ਫਾਇਦਾ ਕਰਨਾ, ਉਹ ਆਪਣਾ ਮੋਰਚਾ ਵਾਪਸ ਲੈ ਲੈਂਦੇ।
ਹਾਂਜੀ ਹਾਂਜੀ।
ਉਹ ਤੇ ਇਹਨਾਂ ਵਿਰੁੱਧ ਮੋਰਚੇ ਕੱਢਦੇ ਫਿਰਦੇ ਆ। 24 ਤਰੀਕ ਨੂੰ ਵੱਡੀ ਅਗਸਤ ਨੂੰ ਰੈਲੀ ਹੋਣੀ ਆ, 30 ਨੂੰ ਟਰੈਕਟਰ ਮਾਰਚ ਕੱਢਣੇ ਇਹਨਾਂ ਵਿਰੁੱਧ। ਇਹ ਕਹਿੰਦੇ ਫਿਰਦੇ ਆ ਕਿ ਅਸੀਂ ਕਿਸਾਨ ਸਾਨੂੰ ਸਹਿਮਤੀ ਦੇ ਚੁੱਕੇ ਆ।
ਹਾਂਜੀ।
ਫਿਰ ਜੇ ਦੇ ਚੁੱਕੇ ਆ, ਜੇ ਏਡੀ ਵਧੀਆ ਪਲੈਨਿੰਗ ਆ, ਇੰਨਾ ਕਿਸਾਨਾਂ ਦਾ ਫਾਇਦਾ ਕਰਨਾ, ਉੱਥੇ ਆ ਕੇ ਦੱਸਦੇ 18 ਤਰੀਕ ਨੂੰ, ਅਸੀਂ ਵੀ ਸੁਣ ਲੈਂਦੇ।
ਹਾਂਜੀ। ਹਾਂਜੀ।
ਹਾਂ, ਇਸ ਕਰਕੇ ਇਹ ਤੇ ਐਵੇਂ ਐਵੇਂ ਇੱਕ ਕਿਸਾਨਾਂ ਨੂੰ ਘਰੋਂ ਬੇਘਰ ਕਰਨ ਵਾਲਾ, ਉਜਾੜਨ ਵਾਲਾ ਇੱਕ ਨਵੀਂ ਸਕੀਮ ਆਈ।
ਮਤਲਬ ਇਹਨਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਹੈ।
ਕਰ ਰਹੇ ਆ ਲੋਕ, ਅਸੀਂ ਕੀ ਸਾਡੇ ਕਹਿਣ ਨਾਲ ਥੋੜੀ ਕਰਨਾ।
ਨਹੀਂ, ਆਪਾਂ ਵੀ ਜੋ ਆਪਾਂ ਵੀ ਹੈ ਜੋ ਬੁੱਧੀਜੀਵੀ ਹੈ, ਤੁਸੀਂ ਬੁੱਧੀਜੀਵੀ ਹੈ, ਤੁਸੀਂ ਵੀ ਇਹਦਾ ਵਿਰੋਧ ਕਰ ਰਹੇ ਹੋ, ਜੋ ਪੱਤਰਕਾਰ ਭਾਈਚਾਰਾ।
ਅਸੀਂ ਮੈਂ ਤੇ ਰੋਜ਼ ਕਰ ਰਿਹਾ, ਮੈਂ ਤੇ ਰੋਜ਼ ਕਰ ਰਿਹਾ, ਸਵੇਰੇ ਵੀ ਕਰਕੇ ਹਟਿਆ, ਹੁਣ ਫਿਰ ਤੁਸੀਂ ਕਰਤਾ, ਮੈਂ ਤੁਹਾਡੇ ਸਾਹਮਣੇ ਕਹਿ ਹੀ ਹਟਿਆ ਵੀ ਇਹ ਸ਼ੰਕੇ ਦੀ, ਇਹ ਸ਼ੱਕ ਦੀ ਨਿਗਾਹ ਦੇ ਨਾਲ ਸਾਰੇ ਦੇਖ ਰਿਹਾ ਔਰ ਉਹ ਫੈਕਟ ਹੈਗਾ।
ਹਾਂਜੀ। ਹਾਂਜੀ।
ਕੱਲ ਨੂੰ ਇਹ ਆਪਣੀਆਂ ਜ਼ਮੀਨਾਂ ਨੂੰ ਵਿੱਚੇ ਕਰਕੇ ਇਹਨਾਂ ਨੇ ਪੱਕੇ ਕਿਤੇ 20 ਸਾਲ ਇੱਥੇ ਰਹਿਣਾ? ਮੈਨੂੰ ਬੰਦਾ ਇਹਨਾਂ ਨੂੰ ਪੁੱਛੇ ਤੁਸੀਂ ਆਹ।
ਹਾਂਜੀ ਸਰ।